ਸੈਂਟਰ ਦੀ ਸਰਕਾਰ, ਭਾਜਪਾ ਸਰਕਾਰ ਦੀ ਜਿਹੜੀ ਤਾਨਾਸ਼ਾਹ ਸੋਚ ਹੈ, ਜਿਹਦੇ ਤਹਿਤ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ, ਜਦ ਕਿ ਪਹਿਲਾਂ ਵੀ ਦਿੱਲੀ ਦੇ ਕਈ ਮੰਤਰੀ ਜਾਅਲੀ ਪਰਚੇ ਦੇ ਕੇ, ਗਲਤ ਉਹਨਾਂ ਤੇ ਆਰੋਪ ਲਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਪਾਇਆ ਹੋਇਆ ਹੈ, ਉਹਦੇ ਖਿਲਾਫ ਸਾਰੇ ਪੰਜਾਬ ਦੇ ਡਿਸਟ੍ਰਿਕਟ ਹੈੱਡਕੁਆਟਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਜ਼ਿਲ੍ਹੇ ਦੇ ਅਹੁਦੇਦਾਰ ਸਾਹਿਬਾਨ, ਵਲੰਟੀਅਰ ਸਾਹਿਬਾਨ ਹੈ, ਉਹ ਉਰੇ ਆਪਣੀ ਭੁੱਖ ਹੜਤਾਲ ਰੱਖ ਕੇ ਉਸ ਤਾਨਾਸ਼ਾਹ ਸੋਚ ਦੇ ਖਿਲਾਫ ਇੱਕ ਆਵਾਜ਼ ਬੁਲੰਦ ਕਰ ਰਹੇ ਆ। ਜਦ ਕਿ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਜੇ ਕਿਸੇ ਦਾ ਡਰ ਹੈ ਮੋਦੀ ਸਾਹਿਬ ਨੂੰ, ਤਾਂ ਉਹ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ ਹੈ ਤੇ ਉਹਦੇ ਤਹਿਤ ਇਹ ਸਾਰੀ ਇੱਕ ਗੇਮ ਰਚੀ ਗਈ ਹੈ, ਇੱਕ ਸਾਜ਼ਿਸ਼ ਰਚੀ ਗਈ ਹੈ ਬਦਨਾਮ ਕਰਨ ਦੀ, ਜਦ ਕਿ ਲੈਣ ਦੇਣ ਨੂੰ ਉਹਦੇ ਵਿੱਚ ਕੁਛ ਨਹੀਂ, ਸਾਰੇ ਝੂਠੇ ਆਰੋਪ। ਸੋ ਜਿਹੜਾ ਪੰਜਾਬ ਹੈ, ਉਹ ਜੇ ਉਹ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਦੀ ਚੰਗੀ ਸੋਚ ਦੇ ਮੁਤਾਬਕ ਹੀ ਚੱਲਦਾ ਤੇ ਉਰੇ ਜਿਹੜੀ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਉਹ ਇਹ ਲੜਾਈ ਲੜਦੀ ਰਹੂਗੀ, ਜਿਹੜੀ ਸੱਚ ਦੀ ਆਵਾਜ਼ ਹੈ ਉਹਦੇ ਉਹਨੂੰ ਬੁਲੰਦ ਕਰਦੀ ਰਹੂਗੀ ਤੇ ਜਿਹੜੀ ਤਾਨਾਸ਼ਾਹ ਸਰਕਾਰ ਹੈ ਉਹਦੇ ਖਿਲਾਫ ਲੜ ਕੇ ਪੰਜਾਬ ਨੂੰ ਜੋ ਹਰਿਆ ਭਰਿਆ ਰੰਗਲਾ ਪੰਜਾਬ ਜੋ ਸੋਚ ਸੋਚੀ ਆ ਉਹਨੂੰ ਪੂਰਾ ਕਰੂਗੀ ਤੇ ਉਹਦੇ ਤਹਿਤ ਹੀ ਅੱਜ ਸਾਰੇ ਪਾਸੇ ਇਹ ਭੁੱਖ ਹੜਤਾਲ ਕਰਕੇ ਆਪਣੀ ਆਵਾਜ਼ ਬੁਲੰਦ ਕੀਤੀ ਆ।
ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਨਜਾਇਜ਼ ਹਿਰਾਸਤ ਦੇ ਵਿੱਚ ਲੈ ਕੇ, ਨਜਾਇਜ਼ ਕੇਸਾਂ ਦੇ ਵਿੱਚ ਫਸਾ ਕੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਬਹੁਤ ਗਲਤ ਕੰਮ ਕੀਤਾ। ਦੇਸ਼ ਦੇ ਵਿੱਚ ਉਹਨਾਂ ਦੇ ਖਿਲਾਫ, ਮੋਦੀ ਜੀ ਦੇ ਖਿਲਾਫ ਬਹੁਤ ਵੱਡਾ ਰੋਹ ਪਾਇਆ ਜਾ ਰਿਹਾ, ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜਾ ਭਾਜਪਾ ਦੇ ਖਿਲਾਫ ਲੋਕ ਬੜੇ ਗੁੱਸੇ ਵਿੱਚ ਨੇ ਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਜੋ ਮੋਦੀ ਸਾਹਿਬ ਨੇ ਸੋਚ ਕੇ ਕੇਜਰੀਵਾਲ ਜੀ ਨੂੰ ਅੰਦਰ ਬੰਦ ਕੀਤਾ ਕਿ ਉਹ ਪ੍ਰਚਾਰ ਨਾ ਕਰ ਸਕਣ, ਵੱਧ ਪ੍ਰਚਾਰ ਹੋ ਰਿਹਾ ਤੇ ਵੱਧ ਪ੍ਰਚਾਰ ਹੁੰਦੇ ਹੋਏ ਪੰਜਾਬ ਦੇ ਵਿੱਚ ਕੇਜਰੀਵਾਲ ਸਾਹਿਬ ਤੇਰਾਂ ਜ਼ੀਰੋ ਦੇ ਹਿਸਾਬ ਨਾਲ ਪੰਜਾਬ ਦੀਆਂ ਸੀਟਾਂ ਜਿੱਤਣਗੇ। ਭਗਵੰਤ ਮਾਨ ਜੀ ਤੇਰਾਂ ਜ਼ੀਰੋ ਉਹਨਾਂ ਦਾ ਨਾਅਰਾ, ਉਹਨੂੰ ਪੰਜਾਬ ਦੇ ਲੋਕ ਪੂਰਾ ਕਰਨਗੇ। ਸੋ ਇਹ ਸਦਾ ਨਹੀਂ ਧੱਕਾ ਚੱਲਦਾ, ਥੋੜ੍ਹਾ ਸਮਾਂ ਰਹਿ ਗਿਆ ਭਾਜਪਾ ਦਾ ਦੇਸ਼ ਦੇ ਵਿੱਚ ਇਹ ਸ਼ਾਸਨ ਦਾ, ਜਿਹੜਾ ਕਿ ਜਿਹਦੀ ਤਬਦੀਲੀ ਦਾ ਸੰਕੇਤ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਉਹਨਾਂ ਦੀ ਸਾਰੀ ਟੀਮ ਨੂੰ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖਣਾ।
ਸੈਂਟਰ ਦੀ ਸਰਕਾਰ, ਭਾਜਪਾ ਸਰਕਾਰ ਦੀ ਜਿਹੜੀ ਤਾਨਾਸ਼ਾਹ ਸੋਚ ਹੈ, ਜਿਹਦੇ ਤਹਿਤ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ, ਜਦ ਕਿ ਪਹਿਲਾਂ ਵੀ ਦਿੱਲੀ ਦੇ ਕਈ ਮੰਤਰੀ ਜਾਅਲੀ ਪਰਚੇ ਦੇ ਕੇ, ਗਲਤ ਉਹਨਾਂ ਤੇ ਆਰੋਪ ਲਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਪਾਇਆ ਹੋਇਆ ਹੈ। ਉਹਦੇ ਖਿਲਾਫ ਸਾਰੇ ਪੰਜਾਬ ਦੇ ਡਿਸਟ੍ਰਿਕਟ ਹੈੱਡਕੁਆਟਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਜ਼ਿਲ੍ਹੇ ਦੇ ਅਹੁਦੇਦਾਰ ਸਾਹਿਬਾਨ, ਵਲੰਟੀਅਰ ਸਾਹਿਬਾਨ ਹੈ, ਉਹ ਉਰੇ ਆਪਣੀ ਭੁੱਖ ਹੜਤਾਲ ਰੱਖ ਕੇ ਉਸ ਤਾਨਾਸ਼ਾਹ ਸੋਚ ਦੇ ਖਿਲਾਫ ਇੱਕ ਆਵਾਜ਼ ਬੁਲੰਦ ਕਰ ਰਹੇ ਆ। ਜਦ ਕਿ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਜੇ ਕਿਸੇ ਦਾ ਡਰ ਹੈ ਮੋਦੀ ਸਾਹਿਬ ਨੂੰ, ਤਾਂ ਉਹ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ ਹੈ, ਤੇ ਉਹਦੇ ਤਹਿਤ ਇਹ ਸਾਰੀ ਇੱਕ ਗੇਮ ਰਚੀ ਗਈ ਹੈ, ਇੱਕ ਸਾਜ਼ਿਸ਼ ਰਚੀ ਗਈ ਹੈ ਬਦਨਾਮ ਕਰਨ ਦੀ, ਜਦ ਕਿ ਲੈਣ ਦੇਣ ਨੂੰ ਉਹਦੇ ਵਿੱਚ ਕੁਛ ਨਹੀਂ, ਸਾਰੇ ਝੂਠੇ ਆਰੋਪ। ਸੋ ਜਿਹੜਾ ਪੰਜਾਬ ਹੈ, ਉਹ ਜੇ ਉਹ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਦੀ ਚੰਗੀ ਸੋਚ ਦੇ ਮੁਤਾਬਕ ਹੀ ਚੱਲਦਾ, ਤੇ ਉਰੇ ਜਿਹੜੀ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਉਹ ਇਹ ਲੜਾਈ ਲੜਦੀ ਰਹੂਗੀ, ਜਿਹੜੀ ਸੱਚ ਦੀ ਆਵਾਜ਼ ਹੈ ਉਹਦੇ ਉਹਨੂੰ ਬੁਲੰਦ ਕਰਦੀ ਰਹੂਗੀ ਤੇ ਜਿਹੜੀ ਤਾਨਾਸ਼ਾਹ ਸਰਕਾਰ ਹੈ ਉਹਦੇ ਖਿਲਾਫ ਲੜ ਕੇ ਪੰਜਾਬ ਨੂੰ ਜੋ ਹਰਿਆ ਭਰਿਆ ਰੰਗਲਾ ਪੰਜਾਬ ਜੋ ਸੋਚ ਸੋਚੀ ਹੈ ਉਹਨੂੰ ਪੂਰਾ ਕਰੂਗੀ, ਤੇ ਉਹਦੇ ਤਹਿਤ ਹੀ ਅੱਜ ਸਾਰੇ ਪਾਸੇ ਇਹ ਭੁੱਖ ਹੜਤਾਲ ਕਰਕੇ ਆਪਣੀ ਆਵਾਜ਼ ਬੁਲੰਦ ਕੀਤੀ ਆ।
ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਨਜਾਇਜ਼ ਹਿਰਾਸਤ ਦੇ ਵਿੱਚ ਲੈ ਕੇ, ਨਜਾਇਜ਼ ਕੇਸਾਂ ਦੇ ਵਿੱਚ ਫਸਾ ਕੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਬਹੁਤ ਗਲਤ ਕੰਮ ਕੀਤਾ। ਦੇਸ਼ ਦੇ ਵਿੱਚ ਉਹਨਾਂ ਦੇ ਖਿਲਾਫ, ਮੋਦੀ ਜੀ ਦੇ ਖਿਲਾਫ ਬਹੁਤ ਵੱਡਾ ਰੋਹ ਪਾਇਆ ਜਾ ਰਿਹਾ ਹੈ। ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜਾ ਭਾਜਪਾ ਦੇ ਖਿਲਾਫ ਲੋਕ ਬੜੇ ਗੁੱਸੇ ਵਿੱਚ ਨੇ ਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਜੋ ਮੋਦੀ ਸਾਹਿਬ ਨੇ ਸੋਚ ਕੇ ਕੇਜਰੀਵਾਲ ਜੀ ਨੂੰ ਅੰਦਰ ਬੰਦ ਕੀਤਾ ਕਿ ਉਹ ਪ੍ਰਚਾਰ ਨਾ ਕਰ ਸਕਣ, ਵੱਧ ਪ੍ਰਚਾਰ ਹੋ ਰਿਹਾ ਤੇ ਵੱਧ ਪ੍ਰਚਾਰ ਹੁੰਦੇ ਹੋਏ ਪੰਜਾਬ ਦੇ ਵਿੱਚ ਕੇਜਰੀਵਾਲ ਸਾਹਿਬ ਤੇਰਾਂ ਜ਼ੀਰੋ ਦੇ ਹਿਸਾਬ ਨਾਲ ਪੰਜਾਬ ਦੀਆਂ ਸੀਟਾਂ ਜਿੱਤਣਗੇ। ਭਗਵੰਤ ਮਾਨ ਜੀ ਤੇਰਾਂ ਜ਼ੀਰੋ ਉਹਨਾਂ ਦਾ ਨਾਅਰਾ, ਉਹਨੂੰ ਪੰਜਾਬ ਦੇ ਲੋਕ ਪੂਰਾ ਕਰਨਗੇ। ਸੋ ਇਹ ਸਦਾ ਨਹੀਂ ਧੱਕਾ ਚੱਲਦਾ, ਥੋੜ੍ਹਾ ਸਮਾਂ ਰਹਿ ਗਿਆ ਭਾਜਪਾ ਦਾ ਦੇਸ਼ ਦੇ ਵਿੱਚ ਇਹ ਸ਼ਾਸਨ ਦਾ, ਜਿਹੜਾ ਕਿ ਜਿਹਦੀ ਤਬਦੀਲੀ ਦਾ ਸੰਕੇਤ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਉਹਨਾਂ ਦੀ ਸਾਰੀ ਟੀਮ ਨੂੰ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖਣਾ।